ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹਰਿਆਣਾ ਦੇ ਦਲਿਤ ਆਈਪੀਐਸ ਅਧਿਕਾਰੀ ਅਤੇ ਏਡੀਜੀਪੀ ਵਾਈ ਪੂਰਨ ਸਿੰਘ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ। ਹੁਣ ਇਸ ਮਾਮਲੇ ਦੇ ਵਿੱਚ aamadmiparty ਤੇ ਵੀ ਸਵਾਲ ਖੜੇ ਹੋ ਰਹੇ ਨੇ। ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨੇ ਆਪ ਲੀਡਰਾਂ ਤੇ ਇਸ ਘਟਨਾ ਦਾ ਰਾਜਨੀਤੀਕਰਨ ਕਰਨ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ aamadmiparty ਆਪਣੇ ਵਾਅਦੇ ਪੂਰੇ ਨਹੀਂ ਕਰਦੀ, ਬਲਕਿ ਦੂਜਿਆਂ ਤੇ ਦੋਸ਼ ਲਗਾ ਰਹੀ ਹੈ। ਸਾਬਕਾ ਕੇਂਦਰੀ ਉਦਯੋਗ ਰਾਜ ਮੰਤਰੀ ਸੋਮ ਪ੍ਰਕਾਸ਼ ਨੇ ਏਡੀਜੀਪੀ ਵਾਈ ਪੂਰਨ ਸਿੰਘ ਦੀ ਖੁਦਕੁਸ਼ੀ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ। ਸਾਬਕਾ ਮੰਤਰੀ ਨੇ ਕਿਹਾ ਕਿ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨਾ ਠੀਕ ਹੈ, ਪਰ ਇਸ ਘਟਨਾ ਨੂੰ ਰਾਜਨੀਤੀਕਰਨ ਕਰਨਾ ਨਿੰਦਣਯੋਗ ਹੈ। ਹੁਸ਼ਿਆਰਪੁਰ ਤੋਂ ਸਾਬਕਾ ਸੰਸਦ ਮੈਂਬਰ ਸੋਮ ਪ੍ਰਕਾਸ਼ ਨੇ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਕਿਹਾ ਕਿ ਕੱਲ ਚੰਡੀਗੜ੍ਹ ਦੇ ਵਿੱਚ ਹਰਿਆਣਾ ਦੇ ਏਡੀਜੀਪੀ ਦੀ ਖੁਦਕੁਸ਼ੀ ਇੱਕ ਬਹੁਤ ਦੁਖਦਾਈ ਘਟਨਾ ਹੈ। ਉਹਨਾਂ ਕਿਹਾ ਕਿ ਇਸ ਘਟਨਾ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਹਰਿਆਣਾ ਦੇ ਕਈ ਰਾਜਨੀਤਿਕ ਨੇਤਾਵਾਂ ਦੇ ਨਾਲ ਉਹਨਾਂ ਦੇ ਘਰ ਗਏ ਅਤੇ ਪਰਿਵਾਰ ਦੇ ਨਾਲ ਹਮਦਰਦੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਇਸ ਮਸਲੇ ਦਾ aamadmiparty ਰਾਜਨੀਤੀਕਰਨ ਕਰ ਰਹੀ ਹੈ।
ਇਹ ਸਾਰੀਆਂ ਪਾਰਟੀਆਂ ਦਾ ਜਾਣਾ ਕੋਈ ਹਰਜ ਨਹੀਂ, ਸਿੰਪਥੀ ਦੇ ਤੌਰ ਤੇ ਜਾਣਾ, ਪਰ ਇਹਨੂੰ ਪੋਲੀਟੀਸਾਈਜ਼ ਕਰਨਾ ਕੋਸ਼ਿਸ਼ ਕਰੀਏ। aamadmiparty ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਸ ਗੱਲ ਨੂੰ ਪੋਲੀਟੀਸਾਈਜ਼ ਕਰੀਏ ਵੀ ਜਿਹੜੀਆਂ bjp ਰੂਲ ਸਟੇਟ ਹੈ, ਇਸ ਕਰਕੇ ਉੱਥੇ ਕੋਈ ਉਹਨਾਂ ਨਾਲ ਧੱਕਾ ਹੋ ਰਿਹਾ। ਇਹ ਕਹਿਣਾ ਤਾਂ ਬਿਲਕੁਲ ਗਲਤ ਹੈ। ਉਹਨਾਂ ਨੇ ਸਿੰਪਥੀ ਕਰਨ ਜਾਣਾ ਠੀਕ ਹੈ, ਸਾਰੀ ਪਾਰਟੀਆਂ ਜਾਣ, ਜਿਵੇਂ rahulgandhi ਜੀ ਅੱਜ ਜਾ ਕੇ ਉੱਥੇ ਆਏ ਨੇ, ਅਠਾਵਲੇ ਜੀ ਸਾਡੇ ਮੰਤਰੀ ਉਹ ਉੱਥੇ ਜਾ ਕੇ ਆਏ ਨੇ, ਔਰ ਮੰਤਰੀ ਇੱਕ ਹੋਰ ਦਿੱਲੀ ਤੋਂ ਆ ਰਹੇ ਨੇ, ਉਹਨਾਂ ਨੇ ਜਾ- ਜਾਣਾ, ਸਾਰਿਆਂ ਦਾ ਜਾਣ ਦਾ ਹੱਕ ਬਣਦਾ, ਉਹਨਾਂ ਨੂੰ ਉਹਨਾਂ ਨਾਲ ਸਿੰਪਥੀ ਪ੍ਰਗਟ ਕਰਨ ਦਾ ਸਾਰਿਆਂ ਦਾ ਹੱਕ ਬਣਦਾ। ਪਰ ਇਹਨੂੰ ਇਹ ਕਹਿਣਾ ਵੀ ਇਹ congress ਰੂਲ ਸਟੇਟ ਹੈ, ਇਸ ਕਰਕੇ ਉੱਥੇ ਜ਼ਿਆਦਤੀ ਹੋ ਰਹੀ ਹੈ, ਜਾਂ ਉਹਨਾਂ ਨੇ ਸੁਸਾਈਡ ਇਸ ਕਰਕੇ ਕੀਤਾ ਕਿ ਉੱਥੇ ਇਨਸਾਫ ਨਹੀਂ ਮਿਲਦਾ, ਇਹ ਬਿਲਕੁਲ ਜਦੋਂ ਕੋਈ ਪਾਰਟੀਆਂ ਲੋਕਤੰਤਰ ਢੰਗ ਨਾਲ ਜਿੱਤਣ ਦੀ ਸਥਿਤੀ 'ਚ ਨਾ ਹੋਣ। aamadmiparty ਦੀ ਪ੍ਰੋਬਲਮ ਕੀ ਹੈ? ਉਹ ਦਿੱਲੀ 'ਚ ਬੁਰੀ ਤਰ੍ਹਾਂ ਹਾਰ ਚੁੱਕੇ ਨੇ, kejriwal ਵਿਹਲੇ ਹੋ ਚੁੱਕੇ ਨੇ, ਉਹਨਾਂ ਕੋਲ ਕੰਮਕਾਰ ਕੋਈ ਹੈ ਨਹੀਂ, ਤੇ ਇਹਨਾਂ ਨੂੰ ਸਾਰੀ ਪਾਰਟੀ ਨੇ ਇਸ ਪਾਸੇ ਲਾਇਆ ਤੇ ਹੋਰ ਕਿਸੇ ਨਾ ਕਿਸੇ ਢੰਗ ਨਾਲ ਜਿਹੜੀਆਂ ਪਾਰਟੀਆਂ ਜਿੱਤੀ ਰਹੀਆਂ ਉਹਨਾਂ ਨੂੰ ਬਦਨਾਮ ਕਿਵੇਂ ਕਰ ਸਕਦੀ, ਇਸ ਪਾਸੇ ਲੱਗੇ ਹੋਏ ਨੇ। ਅਬ ਆਪ ਇਹਨਾਂ ਦੀ kejriwal ਦੀ ਗੱਲ, ਜੇ aamadmiparty ਦੀ ਗੱਲ ਕਰੀਏ, ਪੰਜਾਬ ਵਿੱਚ ਜੋ ਦੋ ਹਜ਼ਾਰ ਬਾਈ 'ਚ ਸਰਕਾਰ ਆਈ ਹੈ, ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ 'ਚ ਚੋਣ ਮੈਨੀਫੈਸਟੋ ਦਾ ਵਾਅਦਾ ਹੈ ਕਿ ਪੰਜਾਬ 'ਚ ਡਿਪਟੀ ਸੀਐਮ ਬਣਾਵਾਂਗੇ ਐਸਸੀ ਕਮਿਊਨਿਟੀ ਤੋਂ। ਅੱਜ ਤੱਕ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਉਹ ਨਹੀਂ ਬਣ ਸਕਿਆ। ਔਰ ਜਦੋਂ ਲੋਕ ਸਭਾ ਵਿਧਾਨ ਸਭਾ ਦੀ ਗੱਲ ਉੱਠੀ ਉਠਾਈ ਗਈ, ਜਿਹੜੇ ਐਮ ਐਲ ਏ ਆਦਮਪੁਰ ਆਏ, ਉਹਨਾਂ ਨੇ ਕਿੰਨੀ ਬਦਤਮੀਜ਼ੀ ਨਾਲ ਉਹਨਾਂ ਨੇ ਗੱਲਬਾਤ ਕੀਤੀ ਔਰ ਉੱਥੇ ਉਹਨਾਂ ਉਹਦੀ ਇਨਸਲਟ ਕੀਤੀ। ਜਿਹੜਾ ਆਪਣੇ ਵਾਅਦੇ ਦਾ ਪੂਰੇ ਕਰਦੇ ਨਹੀਂ, ਦੂਜਿਆਂ ਤੇ ਇਸ ਰਾਸ਼ਨ ਦੀ ਗੱਲ ਕਰਦੇ ਆ। ਰਾਜ ਸਭਾ ਦੇ ਸੱਤ ਸੀਟਾਂ ਨੇ, ਸੱਤ ਦੀਆਂ ਸੱਤ aamadmiparty ਕੋਲ ਨੇ, ਇਹਨਾਂ ਚੋਂ ਇੱਕ ਵੀ ਕਿਸੇ ਐਸੀ ਵਿਅਕਤੀ ਨੂੰ ਨਹੀਂ ਦਿੱਤੀ ਗਈ। ਹੁਣ ਤਾਂ ਅੱਠਵੀਂ ਪੋਸਟ ਖਾਲੀ ਹੋ ਗਈ ਸੀ, ਲੁਧਿਆਣੇ ਵਾਲੇ ਰਿਜ਼ਾਈਨ ਕਰਕੇ ਮੰਤਰੀ ਬਣ ਗਏ, ਉੱਥੇ ਹੁਣ ਗੁਪਤਾ ਜੀ ਜਿਹੜੇ ਟਰਾਈਡੈਂਟ ਵਾਲੇ ਉਹਨਾਂ ਨੂੰ ਦਿੱਤੀ ਹੈ। ਜੇ ਅੱਠ ਸੀਟਾਂ ਵਿੱਚੋਂ ਇੱਕ ਵੀ ਐਸੀ ਨੂੰ ਦੇ, ਕਿੰਨਾ ਕਹਿੰਦਾ ਐਸੀ ਕਮਿਊਨਿਟੀ ਨਾਲ ਪਿਆਰ ਹੋ ਸਕਦਾ? ਇਹ ਸਿਰਫ ਡਰਾਮਾ ਹੈ, ਹੋਰ ਕੁਝ ਨਹੀਂ ਹੈ।
ਇੱਕ ਐਸਸੀ ਜਿਹੜੇ ਬੱਚੇ ਪੜ੍ਹਦੇ ਨੇ, ਸਕਾਲਰਸ਼ਿਪ ਬਹੁਤ ਪੰਜਾਬ ਦੇ ਬੱਚੇ ਪੜ੍ਹਦੇ ਨੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿੱਚ ਹਜ਼ਾਰਾਂ ਬੱਚੇ ਜਿਹੜੇ ਪੰਜਾਬ 'ਚ ਪੜ੍ਹਦੇ ਨੇ, ਉਹਨਾਂ ਨੂੰ ਸਕਾਲਰਸ਼ਿਪ ਨਹੀਂ ਮਿਲ ਰਿਹਾ। ਇਹਨਾਂ ਦੀ ਆਦਤ ਦੇ ਮੁਤਾਬਕ ਇਹ ਜੀ ਸੈਂਟਰ ਦਾ ਪੈਸੇ ਹੈ ਜੀ, ਆ ਨਹੀਂ ਰਹੇ ਜੀ, ਆ ਨਹੀਂ ਰਹੇ। ਇੱਦਾਂ ਜਿਵੇਂ ਹੜ੍ਹਾਂ ਦੇ ਵੇਲੇ ਕਰਦੇ ਸੀ, ਸੈਂਟਰ ਨੇ ਪੈਸਾ ਨਹੀਂ ਦਿੱਤਾ ਜੀ, ਪੈਸਾ ਆਇਆ ਨਹੀਂ, ਉਹ ਬਾਰਾਂ ਹਜ਼ਾਰ ਪੰਜ ਸੌ ਕਿੰਨੇ ਕਰੋੜ ਰੁਪਇਆ ਆਇਆ ਸੀਗਾ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਦੇ ਸਕੇ। ਹੁਣ ਇਹ ਹੈ ਕਿ ਪੈਸੇ ਸੈਂਟਰ ਦੇ ਸਾਰੇ ਆ ਜਾਣੇ ਇਹਨਾਂ ਨੂੰ। ਇਹ ਕੋਈ ਕੋਰਟ 'ਚ ਗਿਆ, ਕੋਰਟ ਨੇ ਇਹਨਾਂ ਨੂੰ ਝਾੜਾਂ ਮਾਰੀਆਂ ਪੰਜਾਬ ਸਰਕਾਰ ਨੂੰ।
ਉਹਨਾਂ ਕਿਹਾ ਕਿ ਅਜਿਹੀ ਘਟਨਾ ਭਾਜਪਾ ਸ਼ਾਸਿਤ ਰਾਜ ਦੇ ਵਿੱਚ ਹੋ ਸਕਦੀ ਹੈ। ਉਹਨਾਂ ਕਿਹਾ ਕਿ aamadmiparty ਅਜਿਹੇ ਦੋਸ਼ ਲਗਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਜੇਕਰ aamadmiparty ਸੱਚਮੁੱਚ ਅਜਿਹੇ ਸਮਾਜ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ ਤਾਂ ਉਸ ਨੂੰ ਜਾਂਚ ਕਰਨੀ ਚਾਹੀਦੀ ਹੈ ਕਿ ਸੱਤ ਰਾਜ ਸਭਾ ਸੀਟਾਂ ਦੇ ਵਿੱਚੋਂ ਕਿੰਨੀਆਂ ਅਜਿਹੇ ਵਿਅਕਤੀਆਂ ਨੂੰ ਦਿੱਤੀਆਂ ਗਈਆਂ ਨੇ।
ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।
ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹਰਿਆਣਾ ਦੇ ਦਲਿਤ ਆਈਪੀਐਸ ਅਧਿਕਾਰੀ ਅਤੇ ਏਡੀਜੀਪੀ ਵਾਈ ਪੂਰਨ ਸਿੰਘ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ। ਹੁਣ ਇਸ ਮਾਮਲੇ ਦੇ ਵਿੱਚ aamadmiparty ਤੇ ਵੀ ਸਵਾਲ ਖੜੇ ਹੋ ਰਹੇ ਨੇ। ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨੇ ਆਪ ਲੀਡਰਾਂ ਤੇ ਇਸ ਘਟਨਾ ਦਾ ਰਾਜਨੀਤੀਕਰਨ ਕਰਨ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ aamadmiparty ਆਪਣੇ ਵਾਅਦੇ ਪੂਰੇ ਨਹੀਂ ਕਰਦੀ, ਬਲਕਿ ਦੂਜਿਆਂ ਤੇ ਦੋਸ਼ ਲਗਾ ਰਹੀ ਹੈ। ਸਾਬਕਾ ਕੇਂਦਰੀ ਉਦਯੋਗ ਰਾਜ ਮੰਤਰੀ ਸੋਮ ਪ੍ਰਕਾਸ਼ ਨੇ ਏਡੀਜੀਪੀ ਵਾਈ ਪੂਰਨ ਸਿੰਘ ਦੀ ਖੁਦਕੁਸ਼ੀ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ। ਸਾਬਕਾ ਮੰਤਰੀ ਨੇ ਕਿਹਾ ਕਿ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨਾ ਠੀਕ ਹੈ, ਪਰ ਇਸ ਘਟਨਾ ਨੂੰ ਰਾਜਨੀਤੀਕਰਨ ਕਰਨਾ ਨਿੰਦਣਯੋਗ ਹੈ। ਹੁਸ਼ਿਆਰਪੁਰ ਤੋਂ ਸਾਬਕਾ ਸੰਸਦ ਮੈਂਬਰ ਸੋਮ ਪ੍ਰਕਾਸ਼ ਨੇ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਕਿਹਾ ਕਿ ਕੱਲ ਚੰਡੀਗੜ੍ਹ ਦੇ ਵਿੱਚ ਹਰਿਆਣਾ ਦੇ ਏਡੀਜੀਪੀ ਦੀ ਖੁਦਕੁਸ਼ੀ ਇੱਕ ਬਹੁਤ ਦੁਖਦਾਈ ਘਟਨਾ ਹੈ। ਉਹਨਾਂ ਕਿਹਾ ਕਿ ਇਸ ਘਟਨਾ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਹਰਿਆਣਾ ਦੇ ਕਈ ਰਾਜਨੀਤਿਕ ਨੇਤਾਵਾਂ ਦੇ ਨਾਲ ਉਹਨਾਂ ਦੇ ਘਰ ਗਏ ਅਤੇ ਪਰਿਵਾਰ ਦੇ ਨਾਲ ਹਮਦਰਦੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਇਸ ਮਸਲੇ ਦਾ aamadmiparty ਰਾਜਨੀਤੀਕਰਨ ਕਰ ਰਹੀ ਹੈ।
ਇਹ ਸਾਰੀਆਂ ਪਾਰਟੀਆਂ ਦਾ ਜਾਣਾ ਕੋਈ ਹਰਜ ਨਹੀਂ, ਸਿੰਪਥੀ ਦੇ ਤੌਰ 'ਤੇ ਜਾਣਾ, ਪਰ ਇਹਨੂੰ ਪੋਲੀਟੀਸਾਈਜ਼ ਕਰਨਾ ਕੋਸ਼ਿਸ਼ ਕਰੀਏ। aamadmiparty ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਸ ਗੱਲ ਨੂੰ ਪੋਲੀਟੀਸਾਈਜ਼ ਕਰੀਏ ਵੀ ਜਿਹੜੀਆਂ bjp ਰੂਲ ਸਟੇਟ ਹੈ, ਇਸ ਕਰਕੇ ਉੱਥੇ ਕੋਈ ਉਹਨਾਂ ਨਾਲ ਧੱਕਾ ਹੋ ਰਿਹਾ। ਇਹ ਕਹਿਣਾ ਤਾਂ ਬਿਲਕੁਲ ਗਲਤ ਹੈ। ਉਹਨਾਂ ਨੇ ਸਿੰਪਥੀ ਕਰਨ ਜਾਣਾ ਠੀਕ ਹੈ, ਸਾਰੀ ਪਾਰਟੀਆਂ ਜਾਣ, ਜਿਵੇਂ rahulgandhi ਜੀ ਅੱਜ ਜਾ ਕੇ ਉੱਥੇ ਆਏ ਨੇ, ਅਠਾਵਲੇ ਜੀ ਸਾਡੇ ਮੰਤਰੀ ਉਹ ਉੱਥੇ ਜਾ ਕੇ ਆਏ ਨੇ, ਔਰ ਮੰਤਰੀ ਇੱਕ ਹੋਰ ਦਿੱਲੀ ਤੋਂ ਆ ਰਹੇ ਨੇ, ਉਹਨਾਂ ਨੇ ਜਾਣਾ, ਸਾਰਿਆਂ ਦਾ ਜਾਣ ਦਾ ਹੱਕ ਬਣਦਾ, ਉਹਨਾਂ ਨੂੰ ਉਹਨਾਂ ਨਾਲ ਸਿੰਪਥੀ ਪ੍ਰਗਟ ਕਰਨ ਦਾ ਸਾਰਿਆਂ ਦਾ ਹੱਕ ਬਣਦਾ। ਪਰ ਇਹਨੂੰ ਇਹ ਕਹਿਣਾ ਵੀ ਇਹ congress ਰੂਲ ਸਟੇਟ ਹੈ, ਇਸ ਕਰਕੇ ਉੱਥੇ ਜ਼ਿਆਦਤੀ ਹੋ ਰਹੀ ਹੈ, ਜਾਂ ਉਹਨਾਂ ਨੇ ਸੁਸਾਈਡ ਇਸ ਕਰਕੇ ਕੀਤਾ ਕਿ ਉੱਥੇ ਇਨਸਾਫ ਨਹੀਂ ਮਿਲਦਾ, ਇਹ ਬਿਲਕੁਲ ਜਦੋਂ ਕੋਈ ਪਾਰਟੀਆਂ ਲੋਕਤੰਤਰ ਢੰਗ ਨਾਲ ਜਿੱਤਣ ਦੀ ਸਥਿਤੀ 'ਚ ਨਾ ਹੋਣ। ਆਮ ਆਦਮੀ ਪਾਰਟੀ ਦੀ ਪ੍ਰੋਬਲਮ ਕੀ ਹੈ? ਉਹ ਦਿੱਲੀ 'ਚ ਬੁਰੀ ਤਰ੍ਹਾਂ ਹਾਰ ਚੁੱਕੇ ਨੇ, kejriwal ਵਿਹਲੇ ਹੋ ਚੁੱਕੇ ਨੇ, ਉਹਨਾਂ ਕੋਲ ਕੰਮਕਾਰ ਕੋਈ ਹੈ ਨਹੀਂ, ਤੇ ਇਹਨਾਂ ਨੂੰ ਸਾਰੀ ਪਾਰਟੀ ਨੇ ਇਸ ਪਾਸੇ ਲਾਇਆ ਕਿ ਹੋਰ ਕਿਸੇ ਨਾ ਕਿਸੇ ਢੰਗ ਨਾਲ ਜਿਹੜੀਆਂ ਪਾਰਟੀਆਂ ਜਿੱਤੀ ਰਹੀਆਂ ਉਹਨਾਂ ਨੂੰ ਬਦਨਾਮ ਕਿਵੇਂ ਕਰ ਸਕਦੀ, ਇਸ ਪਾਸੇ ਲੱਗੇ ਹੋਏ ਨੇ। ਅਬ ਆਪ ਇਹਨਾਂ ਦੀ kejriwal ਦੀ ਗੱਲ, ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਪੰਜਾਬ ਵਿੱਚ ਜੋ ਦੋ ਹਜ਼ਾਰ ਬਾਈ 'ਚ ਸਰਕਾਰ ਆਈ ਹੈ, ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਚੋਣ ਮੈਨੀਫੈਸਟੋ ਦਾ ਵਾਅਦਾ ਹੈ ਕਿ ਪੰਜਾਬ ਦੇ ਡਿਪਟੀ ਸੀ ਐਮ ਬਣਾਵਾਂਗੇ ਐਸਸੀ ਕਮਿਊਨਿਟੀ ਤੋਂ। ਅੱਜ ਤੱਕ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਉਹ ਨਹੀਂ ਬਣ ਸਕਿਆ। ਔਰ ਜਦੋਂ ਲੋਕ ਸਭਾ ਵਿਧਾਨ ਸਭਾ ਦੀ ਗੱਲ ਉੱਠੀ ਉਠਾਈ ਗਈ, ਜਿਹੜੇ ਐਮ ਐਲ ਏ ਆਦਮਪੁਰ ਆਏ, ਉਹਨਾਂ ਨੇ ਕਿੰਨੀ ਬਦਤਮੀਜ਼ੀ ਨਾਲ ਉਹਨਾਂ ਨੇ ਗੱਲਬਾਤ ਕੀਤੀ ਔਰ ਉੱਥੇ ਉਹਨਾਂ ਉਹਦੀ ਇਨਸਲਟ ਕੀਤੀ। ਜਿਹੜਾ ਆਪਣੇ ਵਾਅਦੇ ਦਾ ਪੂਰੇ ਕਰਦੇ ਨਹੀਂ, ਦੂਜਿਆਂ ਤੇ ਇਸ ਰਾਸ਼ਨ ਦੀ ਗੱਲ ਕਰਦੇ ਆ। ਰਾਜ ਸਭਾ ਦੇ ਸੱਤ ਸੀਟਾਂ ਨੇ, ਸੱਤ ਦੀਆਂ ਸੱਤ ਆਮ ਆਦਮੀ ਪਾਰਟੀ ਕੋਲ ਨੇ, ਇਹਨਾਂ ਤੋਂ ਇੱਕ ਵੀ ਕਿਸੇ ਐਸੀ ਵਿਅਕਤੀ ਨੂੰ ਨਹੀਂ ਦਿੱਤੀ ਗਈ। ਹੁਣ ਤਾਂ ਅੱਠਵੀਂ ਪੋਸਟ ਖਾਲੀ ਹੋ ਗਈ ਸੀ, ਲੁਧਿਆਣੇ ਵਾਲੇ ਰਿਜ਼ਾਈਨ ਕਰਕੇ ਮੰਤਰੀ ਬਣ ਗਏ, ਉੱਥੇ ਹੁਣ ਗੁਪਤਾ ਜੀ ਜਿਹੜੇ ਟਰਾਈਡੈਂਟ ਵਾਲੇ ਉਹਨਾਂ ਨੂੰ ਦਿੱਤੀ ਹੈ। ਜੇ ਅੱਠ ਸੀਟਾਂ ਵਿੱਚੋਂ ਇੱਕ ਵੀ ਐਸੀ ਨੂੰ ਦੇ, ਕਿੰਨਾ ਕਹਿੰਦਾ ਐਸੀ ਕਮਿਊਨਿਟੀ ਨਾਲ ਪਿਆਰ ਹੋ ਸਕਦਾ? ਇਹ ਸਿਰਫ ਡਰਾਮਾ ਹੈ, ਹੋਰ ਕੁਝ ਨਹੀਂ ਹੈ। ਇੱਕ ਐਸਸੀ ਜਿਹੜੇ ਬੱਚੇ ਪੜ੍ਹਦੇ ਨੇ, ਸਕਾਲਰਸ਼ਿਪ ਬਹੁਤ ਪੰਜਾਬ ਦੇ ਬੱਚੇ ਪੜ੍ਹਦੇ ਨੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿੱਚ ਹਜ਼ਾਰਾਂ ਬੱਚੇ ਨੇ ਜਿਹੜੇ ਪੰਜਾਬ 'ਚ ਪੜ੍ਹਦੇ ਨੇ, ਉਹਨਾਂ ਨੂੰ ਸਕਾਲਰਸ਼ਿਪ ਨਹੀਂ ਮਿਲ ਰਿਹਾ। ਇਹਨਾਂ ਦੀ ਆਦਤ ਦੇ ਮੁਤਾਬਕ ਇਹ ਜੀ ਸੈਂਟਰ ਦਾ ਪੈਸੇ ਹੈ ਜੀ, ਆ ਨਹੀਂ ਰਹੇ ਜੀ, ਆ ਨਹੀਂ ਰਹੇ। ਇੱਦਾਂ ਜਿਵੇਂ ਹੜ੍ਹਾਂ ਦੇ ਵੇਲੇ ਕਰਦੇ ਸੀ, ਸੈਂਟਰ ਨੇ ਪੈਸਾ ਨਹੀਂ ਦਿੱਤਾ ਜੀ, ਪੈਸਾ ਆਇਆ ਨਹੀਂ, ਉਹ ਬਾਰਾਂ ਹਜ਼ਾਰ ਪੰਜ ਸੌ ਕਿੰਨੇ ਕਰੋੜ ਰੁਪਇਆ ਆਇਆ ਸੀਗਾ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਦੇ ਸਕੇ। ਹੁਣ ਇਹ ਹੈ ਕਿ ਪੈਸੇ ਸੈਂਟਰ ਦੇ ਸਾਰੇ ਆ ਜਾਂਦੇ ਇਹਨਾਂ ਨੂੰ। ਇਹ ਕੋਈ ਕੋਰਟ 'ਚ ਗਿਆ, ਕੋਰਟ ਨੇ ਇਹਨਾਂ ਨੂੰ ਝਾੜਾਂ ਮਾਰੀਆਂ ਪੰਜਾਬ ਸਰਕਾਰ ਨੂੰ।
ਉਹਨਾਂ ਕਿਹਾ ਕਿ ਅਜਿਹੀ ਘਟਨਾ ਭਾਜਪਾ ਸ਼ਾਸਿਤ ਰਾਜ ਦੇ ਵਿੱਚ ਹੋ ਸਕਦੀ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਅਜਿਹੇ ਦੋਸ਼ ਲਗਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਜੇਕਰ ਆਮ ਆਦਮੀ ਪਾਰਟੀ ਸੱਚਮੁੱਚ ਅਜਿਹੇ ਸਮਾਜ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ ਤਾਂ ਉਸ ਨੂੰ ਜਾਂਚ ਕਰਨੀ ਚਾਹੀਦੀ ਹੈ ਕਿ ਸੱਤ ਰਾਜ ਸਭਾ ਸੀਟਾਂ ਦੇ ਵਿੱਚੋਂ ਕਿੰਨੀਆਂ ਅਜਿਹੇ ਵਿਅਕਤੀਆਂ ਨੂੰ ਦਿੱਤੀਆਂ ਗਈਆਂ ਨੇ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।